ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਸਤਵੰਜਵੇਂ ਸਾਲ ਦਾ ਹਵਾਲ। ਗਈ ਉਮਰ ਸਤਵੰਜਵੇਂ ਸਾਲ ਦੀ ਏ, ਸਮਝੀ ਗੱਲ ਨਾ ਅਸਲ ਸਵਾਦ ਜਿੱਥੇ। ਨਾ ਤੂੰ ਪਹੁੰਚਿਆ ਉਸ ਮਕਾਨ ਬੰਦੇ, ਲੱਗਦੀ ਜੋਗ ਦੀ ਸੁੰਨ ਸਮਾਧ ਜਿੱਥੇ। ਨਾ ਤੈਂ ਦਸਮ ਦਵਾਰ ਦੀ ਸੈਰ ਕੀਤੀ, ਅਨਹਦ ਧੁਨੀ ਦੇ ਵੱਜਦੇ ਨਾਦ ਜਿੱਥੇ। ਉਲਟੇ ਦਮਾਂ ਦਾ ਨਹੀਂ ਅਭਿਆਸ ਕੀਤਾ, ਸੋਹੰ ਸ਼ਬਦ ਦਾ ਅੰਤ ਤੇ ਆਦ ਜਿੱਥੇ। ਮੰਜ਼ਿਲ ਏਕਤਾ ਵਿੱਚ ਨਾ ਕਦਮ ਧਰਿਆ, ਨਾਸ ਹੋਮ ਦਾ ਬਾਦ ਬਿਆਦ ਜਿੱਥੇ। ਨਾ ਤੂੰ ਬ੍ਰਹਮ ਦੇ ਨਾਲ ਬ੍ਰਹਮ ਲੀਨ ਹੋਇਓ, ਮਿਟ ਜਾਂਵਦੀ ਸਗਲ ਉਪਾਦ ਜਿੱਥੇ। ਨਾ ਤੈਂ ਆਪਣੇ ਆਪ ਨੂੰ ਮਾਰਿਆ ਈ, ਮਿਟਦੀ ਆਣ ਕੇ ਆਦ ਬਿਆਦ ਜਿੱਥੇ। ਤੈਨੂੰ ਕਿਤੇ ਨਾ ਬ੍ਰਹਮ ਵਿਚਾਰ ਹੋਈ, ਹੁੰਦਾ ਜਾਏ ਕੇ ਕਾਲਜਾ ਸ਼ਾਦ ਜਿੱਥੇ। ਨਾ ਤੂੰ ਇਸ਼ਕ ਦੇ ਵਿੱਚ ਮੁਦਗਮ ਹੋਇਓ, ਰਹਿੰਦੇ ਦੀਨ ਤੇ ਦੁਨੀਆ ਯਾਦ ਜਿੱਥੇ। ਤਾਰਕ ਹਿਰਸ ਦਾ ਹੋਏ ਕੇ ਗਸ਼ਤ ਕੀਤੀ, ਤਾਰਕ ਹਿਰਸ ਨਾ ਹੋਏ ਕੇ ਗਸ਼ਤ ਕੀਤੀ, ਹੁੰਦਾ ਜਾਏ ਕੇ ਪੁਰਸ਼ ਆਜ਼ਾਦ ਜਿੱਥੇ। ਹੋਇਆ ਮਸਤ ਪੁਰ ਮਸਤ ਹੱਕ ਪ੍ਰਸਤ ਨਾ ਤੂੰ, ਰੋਜਾ ਵਰਤ ਤੇ ਖਤਮ ਸ਼ਰਾਧ ਜਿੱਥੇ। ਨਾ ਤੂੰ ਗਰਮ ਇੱਕ ਦਰਜਾ ਇੱਕੇ ਸਦਾ ਕੀਤੀ, ਪੂਰੀ ਹੋਮ ਦੀ ਕੁੱਲ ਮੁਰਾਦ ਜਿੱਥੇ।
ਨਾ ਤੂੰ ਗਰਮ ਬਾਜ਼ਾਰ ਦੀ ਸੈਰ ਕੀਤੀ। ਵਸਦਾ ਇਸ਼ਕ ਦਾ ਸ਼ਹਿਰ ਬਗਦਾਦ ਜਿੱਥੇ। ਨਹੀਂ ਉਸ ਦੁਕਾਨ ਦੀ ਖਬਰ ਤੈਨੂੰ, ਪੱਥਰ ਚਿੱਤ ਨੂੰ ਚੜ੍ਹੇ ਖਰਾਦ ਜਿੱਥੇ। ਮੰਜ਼ਿਲ ਸਖਤ ਔਖੀ ਤੂੰ ਨਹੀਂ ਡਿੱਠੀ, ਦੇਂਦਾ ਇਸ਼ਕ ਨੂੰ ਇਸ਼ਕ ਇਮਦਾਦ ਜਿੱਥੇ। ਨਹੀਂ ਉਸ ਅਕਲੀਮ ਦੀ ਸੈਰ ਕੀਤੀ, ਰੋਸ਼ਨ ਇਸ਼ਕ ਦਾ ਮੁਲਕ ਆਬਾਦ ਜਿੱਥੇ। ਨਾ ਤੈਂ ਦੀਨ ਤੇ ਮਜ਼ਹਬ ਦੀ ਮੇਰ ਛੱਡੀ, ਮਿਟਦੇ ਝਗੜਿਆਂ ਸਣੇ ਫਸਾਦ ਜਿੱਥੇ। ਬੰਦੇ ਉਸ ਮਕਾਨ ਨਾ ਪਹੁੰਚਿਆ ਤੂੰ, ਪਹੁੰਚਾ ਜਾਏ ਕੇ ਧਰੂ ਪ੍ਰਹਿਲਾਦ ਜਿੱਥੇ। ਦਇਆ ਸਿੰਘ ਨਾ ਹੱਦੋਂ ਬੇਹੱਦ ਟੱਪੀ, ਮਿਲਦਾ ਜਾਏ ਕੇ ਅਗਮ ਅਗਾਧ ਜਿੱਥੇ। ਦਇਆ ਸਿੰਘ ਨਾ ਹੱਦੋਂ ਬੇਹੱਦ ਟੱਪੀ, ਮਿਲਦਾ ਜਾਏ ਕੇ ਅਗਮ ਅਗਾਧ ਜਿੱਥੇ। ਅਠਵੰਜਵੇਂ ਸਾਲ ਦਾ ਹਵਾਲ। ਗੁਜ਼ਰ ਗਏ ਅਠਵੰਜਾ ਸਾਲ ਐਵੇਂ, ਨਾ ਤੈਂ ਸੋਚ ਕੇ ਬਾਤ ਅਖੀਰ ਵੇਖੀ। ਇੱਥੇ ਖੁਸ਼ੀ ਜਹਾਨ ਤੇ ਫਕਰਾਂ ਨੂੰ, ਦੁਨੀਆ ਗਮਾਂ ਦੇ ਵਿੱਚ ਦਿਲਗੀਰ ਵੇਖੀ। ਆਸ਼ਕ ਰੱਬ ਦੇ ਬਰੀ ਮੁਕੱਦਮੇ ਚੋਂ, ਦੁਨੀਆ ਭੋਗਦੀ ਪਈ ਤਕਸੀਰ ਵੇਖੀ। ਆਸ਼ਕ ਭੂਰੀਆਂ ਪਾ ਕੇ ਖੁਸ਼ ਰਹਿੰਦੇ, ਦੁਨੀਆ ਰੋਂਦੀ ਭੈਣ ਹਕੀਰ ਵੇਖੀ। ਮਾਇਆ ਜਿੰਨਾ ਤਿਆਗ ਦਈ ਦਿਲੋਂ ਲਾ ਕੇ, ਘੱਤੀ ਆਵੰਦੀ ਮਗਰ ਵਹੀਰ ਵੇਖੀ। ਛੱਡ ਵਸਤੀਆਂ ਭਾਵੇਂ ਉਜਾੜ ਮੱਲੀਂ, ਅੱਗੇ ਫਕਰਾਂ ਖੰਡ ਤੇ ਖੀਰ ਵੇਖੀ। ਦੁਨੀਆ ਚੰਦਰੀ ਸਖਤ ਮਜਾਜ ਬੀਬਾ, ਵਿੱਚ ਆਸ਼ਕਾਂ ਖਲਕ ਤੇ ਧੀਰ ਵੇਖੀ। ਦੁਨੀਆ ਸਮਝ ਤੂੰ ਜਾਣ ਨਬੀ ਨਿਆਂ ਦੀ, ਇੱਕ ਆਸ਼ਕਾਂ ਨਜ਼ਰ ਅਕਸੀਰ ਵੇਖੀ। ਦੁਨੀਆ ਜਾਨ ਮਰਦੰਗ ਦੇ ਵਾਂਗ ਪੋਲੀ, ਥੋੜੀ ਆਸ਼ਕਾਂ ਵਿੱਚ ਤਸੀਰ ਵੇਖੀ। ਦੁਨੀਆ ਕੁਦਰਤੀ ਰੱਬ ਨੂੰ ਵੇਖਦੀ ਏ, ਇਹਨਾਂ ਆਸ਼ਕਾਂ ਸ਼ਕਲ ਤਸਵੀਰ ਵੇਖੀ। ਗੁੱਝੀ ਆਸ਼ਕਾਂ ਰਮਜ ਮਲੂਮ ਹੁੰਦੀ, ਗੁੱਝੀ ਆਸ਼ਕਾਂ ਰਮਜ ਮਲੂਮ ਕੀਤੀ, ਪੜ੍ਹ ਕੇ ਇਸ਼ਕ ਦੀ ਜਿੰਨਾ ਤਫਸੀਰ ਵੇਖੀ। ਮਹਿਲ ਮਾੜੀਆਂ ਫਕਰਾਂ ਕੋਲ ਨਹੀਂ, ਨਹੀਂ ਫਕਰਾਂ ਕੋਲ ਜੰਗੀਰ ਵੇਖੀ। ਦਇਆ ਸਿੰਘ ਫਕੀਰ ਜੋ ਮੌਜ ਮਾਨਣ, ਐਸੀ ਖੁਸ਼ੀ ਨਾ ਕਿਸੇ ਅਮੀਰ ਵੇਖੀ। ਦਇਆ ਸਿੰਘ ਫਕੀਰ ਜੋ ਮੌਜ ਮਾਨਣ, ਐਸੀ ਖੁਸ਼ੀ ਨਾ ਕਿਸੇ ਅਮੀਰ ਵੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ 57ਵੇਂ ਤੇ 58ਵੇਂ ਸਾਲ ਦਾ ਹਵਾਲ, ਜੋ ਸੁਣ ਕੇ, ਸਮਝ ਕੇ ਜੇ ਤੁਹਾਨੂੰ ਚੰਗਾ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।